ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Mandeep Kaur, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ। ਮੈਂ ਉਮੀਦ ਕਰਦੀ ਕਿ ਸਾਰੇ ਜਣੇ ਵੀ ਸਵਸਥ ਹੋਵੋਗੇ ਤੇ ਮਸਤ ਹੋਵੋਗੇ। ਅਸੀਂ ਵੀ ਠੀਕ ਠਾਕ ਆ। ਇਹ ਮੈਂ ਰਾਤ ਕੀਤੇ ਸੀ ਕੱਪੜੇ ਪ੍ਰੈਸ ਸਾਰੇ। ਇਹ ਨਾ ਮੈਂ ਧੋਤੇ ਵੀ ਰਾਤ ਲੇਟ ਹੀ ਸੀ ਤੇ ਉਦੋਂ ਹੀ ਮੈਂ ਫਿਰ ਗਿੱਲੇ ਹੀ ਕਰ ਲਏ ਪ੍ਰੈਸ, ਸੁੱਕਣ ਦਾ ਇਹਨਾਂ ਨੂੰ ਮੌਕਾ ਨਹੀਂ ਦਿੱਤਾ। ਪ੍ਰੈਸ ਕਰਕੇ ਫਿਰ ਮੈਂ ਇੱਥੇ ਖਿਲਾਰਤੇ ਸਾਰੇ, ਮੈਂ ਕਿਹਾ ਚਲ ਹੁਣ ਸੁੱਕਦੇ ਰਹਿਣਗੇ। ਜੇ ਜ਼ਿਆਦਾ ਸੁੱਕ ਜਾਣ ਨਾ ਫਿਰ ਪ੍ਰੈਸ ਕਰਨ 'ਚ ਬੜੀ ਤੰਗੀ ਹੁੰਦੀ ਆ। ਤੇ ਆਹ ਮੈਂ ਆਪਣੇ ਸੂਟ ਜਿਹੜੇ ਆਪਣੀ ਅਲਮਾਰੀ 'ਚ ਰੱਖ ਲੂੰਗੀ। ਬਲਰਾਜ ਦੀ ਇੱਕ ਬੈੱਡ ਸ਼ੀਟ ਬਲਰਾਜ ਦੀ ਕੀਤੀ। ਇਹ ਸਭ ਉਹ ਇਹ ਮਤਲਬ ਮਸ਼ੀਨ 'ਚੋਂ ਜਿੱਦਾਂ ਕੱਢੀ ਦੇ ਨਾ, ਉਦੋਂ ਮੈਂ ਨਾਲ ਦੀ ਨਾਲ ਹੀ ਇਹਨਾਂ ਨੂੰ ਗਿੱਲਿਆਂ ਗਿੱਲਿਆਂ ਨੂੰ ਪ੍ਰੈਸ ਮਾਰ ਲਈ। ਹੁਣ ਇਹ ਵਧੀਆ ਤਰ੍ਹਾਂ ਸੁੱਕ ਗਏ ਆ ਇਹ। ਤੇ ਇਹਨੂੰ ਮੈਂ ਰੱਖ ਲੈਂਦੀ ਹਾਂ ਆਪਣੀ ਅਲਮਾਰੀ 'ਚ ਨਵਿਆਂ ਸੂਟਾਂ ਨੂੰ। ਹੁਣ ਆਹ ਵਾ ਸਾਡੇ, ਇਹ ਮੈਂ ਜਿੱਦਾਂ ਘਰ ਘੁਰ ਪਾਉਣ ਵਾਲੇ ਜਿਹੜੇ ਕੱਪੜੇ ਆ ਨਾ, ਉਹ ਮੈਂ ਰੱਖ ਲੈਂਦੀ ਆ ਪ੍ਰੈਸ ਟੇਬਲ 'ਚ। ਘਰ ਵਾਲੇ ਕੱਪੜੇ ਜਿਹੜੇ ਉਹ ਮੈਂ ਰੱਖ ਲੈਂਦੀ ਆ ਪ੍ਰੈਸ ਟੇਬਲ 'ਚ। ਇੱਥੇ ਰੱਖ ਲੈਂਦੀ ਆ ਪਹਿਲਾਂ, ਫਿਰ ਪ੍ਰੈਸ ਟੇਬਲ ਕੀਤੇ ਇਹਨਾਂ ਦੇ ਬਲਰਾਜ ਦੇ ਇਹ ਵੱਖਰੇ ਰੱਖ ਲੈਣੇ ਆ। ਆਹ ਕਿਰਨ ਦਾ ਸੂਟ ਕਿਰਨ ਦੀ ਅਲਮਾਰੀ 'ਚ ਰੱਖ ਲੈਂਦੇ ਨਵਾਂ। ਆਹ ਜਿਹੜੇ ਹੈ ਕਿ ਇਹ ਵੀ ਅੰਦਰ ਰੱਖ ਹੁੰਦੇ ਆ। ਤੇ ਆਹ ਬੈੱਡ ਸ਼ੀਟ ਜਿਹੜੀ ਅੱਜ ਚੇਂਜ ਕਰ ਦੇਣੀ, ਇਹਨੂੰ ਤਿੰਨ ਦਿਨ ਹੋ ਗਏ ਵਿਛੀ ਨੂੰ, ਅੱਜ ਇਹਨੂੰ ਕਰ ਲੈਂਦੇ ਆ ਆਪਾਂ ਚੇਂਜ। ਸ਼ੀਟ ਜਿਹੜੀ ਚੁੱਕ ਦਿੰਦੇ ਆ, ਇਹਨੂੰ ਤਿੰਨ ਦਿਨ ਵਿਛੀ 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 ਨੂੰ ਤਿੰਨ ਦਿਨ ਹੋ ਗਏ ਆ ਤੇ ਤਿੰਨ ਦਿਨ ਬਾਅਦ ਫਿਰ ਚੇਂਜ ਕਰ ਹੀ ਲੈਣੀ ਚਾਹੀਦੀ ਆ। ਇੱਥੇ ਰੱਖ ਲੈਂਦੇ ਆ ਇਹਨੂੰ, ਫਿਰ ਮੈਂ ਧੋ ਲੂੰਗੀ ਬਾਅਦ ਵਿੱਚ। ਝਾੜ ਝੰਬ ਲੈਂਦੇ ਮਾੜਾ ਮੋਟਾ। ਅੱਜ ਮੈਂ ਇਹਦੇ ਤੇ ਆਹ ਬੈੱਡ ਸ਼ੀਟ ਵਿਛਾਉਣ ਲੱਗੀ ਆ। ਇਹ ਬੈੱਡ ਸ਼ੀਟ ਨਾ ਮੈਂ ਕੱਢੀ ਸੀ ਆ ਪਹਿਲੋਂ ਉਦੋਂ। ਇਹ ਪੂਰਾ ਨਾ ਸਾਰਾ ਰੂਮ ਦਾ ਸੈੱਟ ਹੀ ਸੀ, ਅੰਗੀਠੀਆਂ, ਟਰੰਕਾਂ ਦੇ ਟੇਬਲ ਵਗੈਰਾ। ਉਦੋਂ ਇੱਦਾਂ ਹੀ ਕੱਢ ਦਿੰਦੇ ਸੀ ਲੋਕ, ਕਮਰੇ ਸੈੱਟ ਜਿਹਨੂੰ ਕਹਿੰਦੇ ਹੁੰਦੇ ਸੀ। ਤੇ ਉਹਨਾਂ ਦੀ ਇਹ ਬੈੱਡ ਸ਼ੀਟ ਆ। ਇਹ ਮੈਂ ਪਹਿਲੋਂ ਪਹਿਲੋਂ ਬਹੁਤ ਵਿਛਾਉਂਦੀ ਰਹੀ, ਬਾਅਦ ਵਿੱਚ ਫਿਰ ਮੈਂ ਇਹਨੂੰ ਰੱਖਤਾ। ਇਹ ਜਿੱਦਾਂ ਬੰਦਾ ਇੱਕੋ ਚੀਜ਼ ਵੇਖ ਵੇਖ ਕੇ ਬੋਰ ਹੋ ਜਾਂਦਾ ਵਾ, ਫਿਰ ਮੈਂ ਰੱਖਤਾ, ਫਿਰ ਬੈੱਡ ਸ਼ੀਟ ਕਰ ਲਈ ਚੇਂਜ, ਹੋਰ ਹੋਰ ਵਿਛਾਉਣ ਲੱਗੀ। ਇਹਨੂੰ ਹੁਣ ਮੈਂ ਕੱਢ ਲਿਆ ਵਾ। ਇਹਦਾ ਕਲਰ ਹੁਣ ਫੇਡ ਹੋ ਗਿਆ, ਇਹਦਾ ਕਲਰ ਡਾਰਕ ਪਿੰਕ ਸੀ, ਹੁਣ ਲਾਈਟ ਹੋ ਗਿਆ।
ਗੰਢ ਧੋਬੇ ਦੀ ਚਾਦਰ ਆ ਇਹ, ਬੜੀ ਪਿਆਰੀ। ਇਹ ਨਾ ਇਹ ਵਿਛ ਜਾਣੀ ਨਾ, ਖਿੱਲਰਨੀ ਨੀ ਗੀ। ਬਸ ਮੈਨੂੰ ਇਹ ਹੁੰਦਾ ਕਿ ਚਾਦਰਾਂ ਤੇ ਨਾ ਵੱਟ ਵਗੈਰਾ ਨਾ ਪਏ ਹੋਣ, ਸਿੱਧੀਆਂ ਹੋਣ ਬਿਲਕੁਲ। ਉਹ ਤੋਂ ਬਾਅਦ ਫਿਰ ਮੈਂ ਡਸਟਿੰਗ ਕਰ ਲੂੰਗੀ ਤੇ ਬੈਡਰੂਮ ਵਾਲੀ ਵੀ ਚੇਂਜ ਕਰ ਲਾਂਗੇ ਬਾਅਦ ਚ। ਹਜੇ ਹੋਰ ਲੱਥਣੀਆਂ ਵਾ ਚਾਦਰਾਂ, ਇਹ ਬਾਹਰ ਰੱਖ ਹੁੰਦੀ ਆ ਨਾ ਫਿਰ। ਅੱਜ ਕਿਰਨ ਦੀ ਤਬੀਅਤ ਖਰਾਬ ਆ, ਫੀਵਰ ਹੋਇਆ। ਕਿਰਨ ਉੱਠ, ਅੱਠ ਵੱਜ ਗਏ, ਬਰਸ਼ ਬਰੁਸ਼ ਕਰੋ, ਹੂੰ ਬਰਸ਼ ਕਰੋ ਬੱਬੂ। ਹਾਂ, ਮੈਂ ਕਰ ਲਿਆ ਵਾ ਬੰਦ, ਨਹੀਂ ਤਾਂ ਫਿਰ ਨਾ ਪੱਖੇ ਦੀ ਆਵਾਜ਼ ਵਿੱਚ ਆ ਜਾਂਦੀ ਆ ਮਾਈਕ 'ਚ, ਫਿਰ ਵਾਇਸ ਓਵਰ ਕਰਨੀ ਪੈਂਦੀ। ਏਸੀ ਚੱਲਣ ਡਿਆ, ਏਸੀ ਵੀ ਬੰਦ ਕਰ ਲੈਂਦੇ ਹੁਣ ਹਜੇ ਫਿਲਹਾਲ, ਫੇਰ ਚਲਾ ਲਾਂਗੇ। ਕੰਬਲ ਜੋੜ ਦਿੰਨੀ ਆ ਏਸੀ ਦੇ ਵਿੱਚ, ਫਿਰ ਇਹਨਾਂ ਨੂੰ ਠੰਡ ਲੱਗਦੀ, ਫਿਰ ਕੰਬਲ ਲੈ ਲੈਂਦੇ ਆ। ਸਰਾਣੇ ਵਗੈਰਾ ਵੀ ਲਾ ਦਿੰਨੀ ਇਹਦੇ ਮੈਂ। ਤੇ ਬੈੱਡ ਸ਼ੀਟ, ਇੱਕ ਆਹ ਬੈੱਡ ਸ਼ੀਟ ਆ ਤੇ ਇੱਕ ਬਾਹਰ ਵਾਲੇ ਬੈੱਡ ਦੀ। ਇੱਕ ਬੈੱਡ ਦੀ ਨਹੀਂ ਚੇਂਜ ਕਰਨੀ, ਬਸ ਦੋਵਾਂ ਬੈੱਡਾਂ ਦੀਆਂ ਹੀ ਕਰਨੀਆਂ ਵਾ ਮੈਂ। ਤੇ ਹੁਣ ਡਰਾਇੰਗ ਰੂਮ ਵਾਲੀ ਜਿਹੜੀ ਸ਼ੀਟ ਆ, ਉਹ ਮੈਂ ਹਫਤੇ ਬਾਅਦ ਚੇਂਜ ਕਰਦੀ, ਉੱਥੇ ਹੁਣ ਕੋਈ ਜਾਂਦਾ ਨਹੀਂਗਾ ਗਰਮੀ ਦੇ ਕਰਕੇ। ਚਲੋ ਜੀ, ਆ ਪਿੱਲੋ ਨੂੰ ਰੱਖ ਹੁੰਨੀ ਆ ਦਸ ਮਿੰਟ ਬਾਹਰ ਤੇ ਹਵਾ ਹੁਵਾ ਲੱਗ ਜੂਗੀ। ਆਹ ਵਾਲੀ ਬੈੱਡ ਸ਼ੀਟ ਮੈਂ ਲਾ ਦਿੰਨੀ ਆ ਅੱਜ, ਇਹਨੂੰ ਵਿਛੀ ਨੂੰ ਵੀ ਤਿੰਨ ਚਾਰ ਦਿਨ ਹੋ ਗਏ ਆ। ਇਹਦੇ ਨਾ ਉੱਤੇ ਵਿਛਾ ਲਈਦਾ ਵਾ, ਉੱਤੇ ਵਿਛਾ ਲਈਦੀ ਦੂਜੀ ਸ਼ੀਟ। ਤੇ ਰਾਤ ਕਿਰਨ ਨੂੰ ਚੜ ਗਿਆ ਬੁਖਾਰ ਸ਼ਾਮਾਂ ਜਿਹਾ ਨੂੰ, ਤੇ ਕਿਰਨ ਸੌਂ ਗਈ, ਫਿਰ ਮੈਂ ਠਾਈ ਨਹੀਂ, ਤੇ ਤਾਂ ਕਰਕੇ ਹੁਣ ਮੈਨੂੰ ਇਹ ਚੇਂਜ ਕਰਨੀ ਪਈ, ਭਾਵੇਂ ਅੱਜ ਨਾ ਹੀ ਕਰਦੀ ਉਦਾਂ। ਤੇ ਮੈਂ ਫੋਨ ਵਗੈਰਾ ਸੁਣਦੀ ਆ, ਇਹਦੇ ਨਾਲ ਹੀ ਝਾੜ ਲੈਂਦੀ ਆ, ਹੈ ਤਾਂ ਕੁਛ ਨਹੀਂ ਗਾ। ਚਲੋ ਹੁਣ ਵਿਛਾਉਂਦੀ ਦੂਜੀ ਚਾਦਰ। ਲਓ ਜੀ, ਆਹ ਬੈੱਡ ਸ਼ੀਟ ਵਿਛਾ ਲਈ ਜੀ ਮੈਂ ਇਹਦੇ ਉੱਤੇ, ਇਹਨੂੰ ਕਵਰ ਠੀਕ ਠਾਕ ਕਰ ਲਈਏ। ਮੈਂ ਨਾ ਬੈੱਡ ਸ਼ੀਟਾਂ ਝਾੜੂ ਲਾਉਣ ਤੋਂ ਪਹਿਲਾਂ ਤਾਂ ਕਰਕੇ ਲਾਈ ਜਾਣ ਡਈ ਆ, ਮੈਂ ਕਿਹਾ ਚੱਲ ਪਹਿਲਾਂ ਮੈਂ ਮਸ਼ੀਨ ਚਲਾ ਦੂੰਗੀ, ਜਿੰਨਾ ਚਿਰ ਨੂੰ ਝਾੜੂ ਪੋਚੇ ਹੋਣੇ ਉਹਨਾਂ ਚਿਰ ਨੂੰ ਬੈੱਡ ਸ਼ੀਟਾਂ ਵੀ ਧੁੱਪ ਜਾਣਗੀਆਂ ਨਾਲ ਦੀ ਨਾਲ।
ਇਹ ਚਾਦਰ ਬਲਰਾਜ ਰਾਜਸਥਾਨ ਗਏ ਸੀ ਜੋਧਪੁਰ, ਉੱਥੋਂ ਲਿਆਏ ਸੀ। ਦੋ ਚਾਦਰਾਂ ਸੀ ਇਹ, ਇੱਕ ਦੀਵਾਨ ਬੈੱਡ ਦੀ ਤੇ ਇੱਕ ਨਹੀਂ, ਦੋ ਦੋ ਡਬਲ ਬੈੱਡ ਦੀਆਂ ਸੀ ਤੇ ਇੱਕ ਦੀਵਾਨ ਬੈੱਡ ਦੀ। ਇਹਦੇ ਨਾਲ ਨਾ ਬਸ ਇਹੋ ਗੱਲ ਆ ਵੀ ਇਹਦੇ ਜਿਹੜੇ ਪਿੱਲੋ ਕਵਰ ਆ ਨਾ, ਉਹ ਹੰਟ ਗਏ ਆ ਤੇ ਬਸ ਬੈੱਡ ਸ਼ੀਟਾਂ ਹੀ ਨੇ। ਹੁਣ ਪਿੱਲੋ ਕਵਰ ਜਿਹੜੇ ਨਾ ਹੋਰ ਕੋਈ ਇਹਦੇ ਤੇ ਪਾਉਣੇ ਪੈਣੇ ਆ। ਨੱਪ ਲਾਂ ਪਹਿਲਾਂ ਠੀਕ ਤਰ੍ਹਾਂ। ਝਾੜੂ ਲਾਉਣ ਤੋਂ ਪਹਿਲਾਂ ਕੱਪੜੇ ਚੁੱਕ ਲਾਂ। ਇੱਥੇ ਮੈਂ ਨਾ ਰੱਖ ਲੈਂਦੀ ਹਾਂ ਆਪਣੇ ਘਰ ਪਾਉਣ ਵਾਲੇ ਦੁਪੱਟੇ ਵਗੈਰਾ, ਸੂਟ, ਤੇ ਬਲਰਾਜ ਦੇ ਵੀ ਓਨੇ ਦਿਨ ਇੱਥੇ ਰੱਖ ਲੈਣੀ ਘਰ ਪਾਉਣ ਵਾਲੇ ਨਾ, ਮੇਰੇ ਇੱਥੇ ਹੀ ਹੁੰਦੇ ਆ। ਤੇ ਬੱਚਿਆਂ ਦੇ ਜਿਹੜੇ ਕੱਪੜੇ ਆ ਉਹ ਹੁੰਦੇ ਆ ਦੂਜੇ ਉਹਨਾਂ ਦੀ ਅਲਮੀਰਾ 'ਚ, ਮੇਰੇ ਇੱਥੇ ਹੁੰਦੇ ਬਸ ਕੱਲੀ ਦੇ। ਚਲੋ ਤੇ ਐਸ ਰੂਮ 'ਚੋਂ ਤਾਂ ਕੀ ਨਿਕਲਣਾ ਹੈ, ਝਾੜੂ ਨਵਾਂ ਵਾ ਤੇ ਇਹਦਾ ਬੁਰਾ ਜਿਹਾ ਨਿਕਲਣ ਡਿਆ ਹਜੇ। ਧੁੱਪੇ ਰੱਖ ਕੇ ਮੈਂ ਥੋੜਾ ਝਾੜਿਆ ਵੀ, ਪਰ ਫਿਰ ਵੀ ਨਿਕਲ ਹੀ ਜਾਣ ਡਿਆ ਹਜੇ। ਰਾਤ ਨਾ ਇੱਥੇ ਬੱਚਿਆਂ ਨੇ ਇੱਥੇ ਆਪਣਾ ਹੋਮਵਰਕ ਕੀਤਾ ਸਕੂਲ ਦਾ, ਸਭ ਇੱਥੇ ਕਰਦੇ ਰਹੇ ਆ। ਅੱਜ ਡਰੈਸਿੰਗ ਟੇਬਲ ਮੈਂ ਹੁਣ ਐ ਸਾਈਡ ਬੈੱਡ ਦੀ ਸਾਈਡ ਕਰਤਾ ਵਾ, ਪਹਿਲਾਂ ਤੁਹਾਨੂੰ ਪਤਾ ਉੱਧਰ ਹੁੰਦਾ ਸੀ। ਕਿਸੇ ਸਬਸਕ੍ਰਾਈਬਰ ਨੇ ਕਮੈਂਟ ਕੀਤਾ ਸੀ ਤਾਂ ਕਰਕੇ ਝਾੜੂ ਕੱਢ ਲੈਂਦੀ ਪਹਿਲਾਂ। ਗਰਮੀ ਬਹੁਤ ਹੋ ਜਾਂਦੀ ਹਜੇ, ਸਾਢੇ ਅੱਠ ਦਾ ਟਾਈਮ ਹੀ ਹੋਇਆ ਵਾ ਸਵੇਰੇ ਤੇ ਗਰਮੀ ਜਿਹੜੀ ਹੋ ਵੀ ਗਈ ਆ। ਹੁਣ ਮੈਂ ਏਸੀ ਬੰਦ ਕਰਦਾ ਪਹਿਲਾਂ, ਝਾੜਨਾ ਪਹਿਲਾਂ ਮੈਂ ਪੌੜੀ ਝਾੜ ਕੇ ਤੇ ਫਿਰ ਥੱਲੇ ਸ਼ੁਰੂ ਕਰੂੰਗੀ ਨਾ, ਨਹੀਂ ਤੇ ਫਿਰ ਬਾਅਦ ਚ ਝਾੜੀ ਫਿਰ ਘੱਟਾ ਚੜ ਜਾਣਾ। ਗਰਮੀ ਲੱਗਣ ਦੀ ਬਹੁਤ ਜ਼ਿਆਦਾ। ਅੱਜ ਨਾ ਗੁੰਮ ਜਿਹਾ ਲੱਗਾ, ਭਾਵੇਂ ਮੀਂਹ ਪਵੇ, ਬਹੁਤ ਨਾ ਘੁੱਸੜ ਜਿਹਾ ਲੱਗਾ ਵਾ। ਤੇ ਹੁਣ ਆ ਘੜੇ 'ਚ ਪਾਣੀ ਤਾਂ ਨਹੀਂ ਰੱਖੀਦਾ, ਘੜੇ ਵਾਲਾ ਜ਼ਿਆਦਾ ਇੰਨਾ ਵਧੀਆ ਠੰਡਾ ਨਹੀਂ ਹੁੰਦਾ, ਪੀਂਦੇ ਨਹੀਂ। ਹੁਣ ਆ ਵਾਟਰ ਕੂਲਰ ਵਿੱਚ ਰੱਖੀਦਾ ਵਾ ਪਾਣੀ ਦਿਨੇ ਪੀਣ ਵਾਸਤੇ। ਤੇ ਜਾਲੇ ਮੈਂ ਤਾਂ ਕੱਲ ਫੇਰਤੇ, ਪਰ ਜਾਲੇ ਜੂਲੇ ਲਾਤੇ ਆ। ਤੇ ਆ ਜਿਹੜੀ ਅਲਮਾਰੀ ਆ, ਇਹ ਬਲਰਾਜ ਨੇ ਸਾਫ਼ ਕਰਕੇ ਦਿੱਤੀ ਕੱਲ੍ਹ ਆ। ਇਹਦੇ ਵਿੱਚ ਨਾ ਸਾਡੀ ਸੌਦੇ ਵਾਲੀ ਡਰਮੀ ਤੇ ਇਨਵੇਟਰ ਵਾ, ਹੋਰ ਕੁਛ ਨਹੀਂ ਹੈਗਾ, ਸਾਫ਼ ਆ ਵਿੱਚ। ਸੌਦਾ ਜਿੱਦਾਂ ਸਰਫ ਵਗੈਰਾ, ਸਰਫ ਸਾਬਣ, ਇਹੋ ਜਿਹੀਆਂ ਚੀਜ਼ਾਂ ਵਾਲਾ ਸੌਦਾ ਉਹ ਅਸੀਂ ਇਹ 'ਚ ਰੱਖ ਲਈਦਾ ਵਾ। ਤੇ ਡਰਾਇੰਗ ਰੂਮ ਵੱਲ ਬਾਅਦ ਚ ਜਾਊਂਗੀ। ਤੇ ਮੈਨੂੰ ਨਾ ਦੁਪੱਟਾ ਦੁਪੱਟਾ ਥੋੜ੍ਹਾ ਜਿਹਾ ਤਾਂ ਤਾਂ ਕਰਕੇ ਰੱਖਣਾ ਪੈਂਦਾ। ਇੱਥੇ ਨਾ ਮੈਂ ਮਾਈਕ ਲਾਉਂਦੀ ਆ, ਮਾਈਕ ਦੇ ਉੱਤੇ ਥੋੜ੍ਹਾ ਜਿਹਾ ਕੱਪੜਾ ਵੱਜ ਜਾਂਦਾ ਨਾ, ਫਿਰ ਆਵਾਜ਼ ਜਿਹੜੀ ਉਹ ਸਹੀ ਨਹੀਂ ਹੁੰਦੀ, ਫਿਰ ਵੌਇਸ ਓਵਰ ਕਰਨੀ ਪੈਂਦੀ ਦੁਬਾਰਾ ਤੋਂ। ਤੇ ਉਹ ਕਿਚਨ ਚੋਂ ਵੀ ਨਾ ਪਹਿਲਾਂ ਆਪਾਂ ਥੱਲੜੀ ਸਲੈਬ ਕਰ ਲੈਂਦੇ, ਉੱਤੋਂ ਮੈਂ ਜਿਹੜੀ ਸਲੈਬ ਆ ਉਹ ਕਰ ਲਈ ਆ ਕਲੀਨ। ਆਹ ਜਿਹੜੀ ਕੈਨੀ ਆ ਨਾ, ਇਹਦੇ ਵਿੱਚ ਹੈਗਾ ਵਾ ਲਿਕੁਇਡ ਡਿਸ਼ ਵਾਸ਼, ਤੇ ਇੱਥੇ ਰਹਿਣ ਦਈਦਾ ਵਾ। ਮੈਂ ਨਾ ਕਿਚਨ ਜਿਹੜੀ ਪੂਰੀ ਕਲੀਨ ਕਰਤੀ ਰਾਤ ਕਰਕੇ, ਰਸੋਈ ਦਾ ਸਾਫ਼ ਹੀ ਸੀ। ਮੈਂ ਸਵੇਰੇ ਬਸ ਚਾਹ ਹੀ ਬਣਾਈ ਆ ਹਜੇ, ਤੇ ਹਜੇ ਮੈਂ ਰੋਟੀ ਪਾਣੀ ਦਾ ਕਰਨਾ ਵਾ। ਮੈਂ ਕਿਹਾ ਚਲੋ ਪਹਿਲਾਂ ਝਾੜੂ ਲਾ ਲਾਂ। ਝਾੜੂ ਲਾਉਂਦਿਆਂ ਵੈਸੇ ਵੀ ਜ਼ਿਆਦਾ ਲੱਗਦੀ ਆ, ਉਦੋਂ ਫਿਰ ਆਪਾਂ ਪੱਖੇ ਪੁੱਖੇ ਸਾਰੇ ਬੰਦ ਕਰ ਦਈਦੇ ਆ। ਤੇ ਸ਼ੇਰ ਚਲ ਗਿਆ ਵਾ ਟਰਾਲੀ ਟਰੈਕਟਰ ਲੈ ਕੇ, ਉਹ ਦੁੱਧ ਵੀ ਨਹੀਂ ਪੀ ਕੇ ਗਿਆ, ਸਵਖਤੇ ਚਲ ਗਿਆ। ਉਹ ਆਗ ਉਗ ਲੱਦਣੇ ਹੀ ਕਹਿਣ ਡੇ। ਸਟੋਰ ਚੋਂ ਕੱਢ ਲਿਆਈ ਆ ਮੈਂ। ਤੇ ਆਹ ਬੱਚਿਆਂ ਨੇ ਸਾਰੇ ਕਾਗਜ਼ ਖਿਲਾਰੇ ਆ। ਹੁਣ ਪਹਿਲਾਂ ਮੈਂ ਝਾੜੂ ਕੱਢ ਕੇ ਨਾ ਤੇ ਪਹਿਲਾਂ ਮਸ਼ੀਨ 'ਚ ਪਾਣੀ ਛੱਡ ਕੇ ਤੇ ਕੱਪੜੇ ਪਾ ਲੈਂਦੀ ਆ, ਫਿਰ ਡਸਟਿੰਗ ਡੁਸਟਿੰਗ ਕਰੂੰਗੀ ਤੇ ਫਿਰ ਪੋਚੇ ਲਾਉਂਗੀ, ਉਦੋਂ ਚਿਰ ਨੂੰ ਕੱਪੜੇ ਧੁੱਪ ਜਾਣੇ ਆ। ਕੱਪੜੇ ਸਾਡੇ ਜਿੱਦਾਂ ਪਾਉਣ ਪਾਉਣ ਵਾਲਾ ਕੱਪੜਾ ਕੋਈ ਨਹੀਂ ਗਾ ਹੈਗਾ ਧੁੱਪਣ ਵਾਲਾ, ਰਾਤ ਸਾਰੇ ਧੋ ਲਏ ਆ, ਰਾਤ ਨੂੰ ਹੀ ਫਿਰ ਧੋਣੇ ਆ। ਉਹ ਹੁਣ ਇਦਾਂ ਤਾਂ ਰਾਤ ਨੂੰ ਕੀਤਾ ਵਾ ਵੀ ਜਿੱਦਾਂ ਆਪਾਂ ਨਾ ਰਾਤ ਨੂੰ ਕੱਪੜੇ ਧੋ ਤੇ ਮਸ਼ੀਨ 'ਚ ਕੱਢੋ ਤੇ ਨਾਲ ਦੀ ਨਾਲ ਪ੍ਰੈਸ ਹੋ ਜਾਂਦੇ ਆ। ਜਿੱਦਾਂ ਹੁਣ ਮੈਂ ਕੰਮ ਕੁਮ ਕਰਕੇ ਹਟਣਾ ਵਾ, ਹੁਣ ਮੈਂ ਕੱਪੜੇ ਧੋਵਾਂ ਤੇ ਉਹ ਇੱਕ ਤਾਂ ਸੜਦੇ ਰਹਿਣੇ ਜ਼ਿਆਦਾ ਚਿਰ ਤੱਕ, ਦੋ ਘੰਟੇ ਤਿੰਨ ਘੰਟੇ ਸੁੱਕਣੇ ਪਾਵਾਂਗੇ, ਫਿਰ ਮੇਰਾ ਮੈਂ ਵੀ ਥੱਕ ਜਾਂਦੀ, ਮੇਰਾ ਵੀ ਦਿਲ ਨਹੀਂ ਕਰਦਾ ਪ੍ਰੈਸ ਕਰਨ ਨੂੰ। ਤਾਂ ਕਰਕੇ ਹੁਣ ਮੈਂ ਰਾਤ ਦਾ ਰੱਖ ਲਿਆ ਵਾ ਵੀ ਸ਼ਾਮਾਂ ਜਿਹੀਆਂ ਨੂੰ ਕੱਪੜੇ ਧੋਣੇ ਤੇ ਨਾਲ ਹੀ ਪ੍ਰੈਸ ਕਰ ਲੈਣੇ ਆ। ਉਧਰੋਂ ਮੈਂ ਕੱਢ ਲਿਆਈ ਆ ਬੈੱਡਾਂ ਦੇ ਥੱਲਿਓਂ ਥੱਲਿਓਂ ਸਾਫ਼ ਆ ਨਾ। ਅੱਜ ਮੈਂ ਜਾਲਾ ਨਹੀਂ ਇਹਨਾਂ ਦਾ ਲਾਇਆ, ਕੱਲ ਮਾਰਿਆ ਸੀ ਜਾਲੇ ਵਾਲਾ ਵੀ, ਭਾਵੇਂ ਹੋਵੇ ਭਾਵੇਂ ਨਾ, ਚਲੋ ਮਾੜਾ ਜਿਹਾ ਮਾਰ ਦਈਏ ਨਾ। ਚਲੋ ਜੀ, ਹੁਣ ਮੈਂ ਕੱਢ ਲੈਂਦੀ ਆ ਪਹਿਲਾਂ।